ਲਈ ਸਰਕਾਰ ਪੂਰੀ ਤਰ੍ਹਾਂ ਜ਼ਬਰ ਜ਼ੁਲਮ ਕਰ ਰਹੀ ਹੈ। ਆਹ ਦੇਖੋ, ਸੜਕ ਉੱਤੇ ਰੋਕਣ ਦਾ ਕੀ ਕਾਰਨ ਹੈ? ਸੜਕ ਦੇ ਉੱਤੇ ਰੋਕਿਆ ਹੋਇਆ ਹੈ। ਲੱਗਦਾ ਹੈ ਸਾਡੇ ਉਤਲਿਆਂ ਨੂੰ ਇੰਡਸਟਰੀ ਵਾਲਿਆਂ ਨੇ ਵੱਡੀ ਬੁਰਕੀ ਪਾਤੀ ਅੱਜ। ਆਹ ਵੇਖੋ, ਆਹ ਵੇਖੋ, ਇੱਕ ਗੱਡੀ ਹੋਰ ਆ ਗਈ। ਅਸੀਂ ਅੱਤਵਾਦੀ ਆਂ, ਜਿਵੇਂ ਅਸੀਂ ਅੱਤਵਾਦੀ ਹੁੰਨੇ ਆਂ। ਇੱਕ ਗੱਡੀ ਹੋਰ ਆ ਗਈ। ਅਸੀਂ ਕੋਈ ਗਲਤ ਕੰਮ ਨਹੀਂ ਕੀਤਾ, ਕੋਈ ਗੁਨਾਹ ਨਹੀਂ ਕੀਤਾ, ਆਪਦੇ ਹੱਕਾਂ ਲਈ ਜਾ ਰਹੇ ਆਂ। ਅਸੀਂ ਆਪਦੀ ਬੱਸ ਲੌਕ ਕਰਕੇ ਬਹਿ ਗਏ ਆਂ। ਇਹ ਖੜੇ ਰਹਿਣ, ਸਾਨੂੰ ਰੋਕਣਾ ਰੋਕੀ ਰੱਖਣ ਫਿਰ।
ਆ ਮਲੋਟ ਰੋਡ ਜਿਹੜਾ ਵਿੱਚ ਪੰਪ ਹੈ, ਇੱਥੇ ਖੜੇ ਆ ਗੁਰੂ ਕਿਰਪਾ ਵਾਲੇ ਪੰਪ ਤੋਂ।
ਨਾਨਕਸਰ ਗੁਰਦੁਆਰੇ ਦੇ ਨਾਲ ਬਿਲਕੁਲ ਜਿਹੜਾ ਆਪਣਾ
ਮਲੋਟ ਚੌਂਕ।
ਟਰੱਕ ਯੂਨੀਅਨ ਦੇ ਸਾਹਮਣੇ।
ਟਰੱਕ ਯੂਨੀਅਨ ਦੇ ਸਾਹਮਣੇ ਖੜੇ ਆ। ਵੇਖੋ, ਸਾਰੀ ਪੁਲਿਸ ਇੱਥੇ ਲੱਗ ਚੁੱਕੀ ਹੈ, ਜਿਵੇਂ ਕੋਈ ਅਸੀਂ ਉਗਰਵਾਦੀ ਹੋਈਏ ਜਾਂ ਅੱਤਵਾਦੀ ਹੋਈਏ। ਸ਼ਹਿਰ ਵਾਸੀਓ, ਤੁਹਾਨੂੰ ਅਪੀਲ ਕਰਾਂਗੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੱਥ ਵੱਢੇ ਜਾਣੇ।
ਪਰ ਸਾਡੇ ਇਲਾਕੇ ਨੂੰ ਵੀ ਅਪੀਲ ਏ, ਨਿਕਲ ਪੋ, ਨਿਕਲ ਪੋ। ਜੇ ਹੁਣ ਤੁਸੀਂ ਘਰਾਂ ਚੋਂ ਨਾ ਨਿਕਲੇ, ਤੁਹਾਡੀ ਕਿਸੇ ਨੇ ਆਵਾਜ਼ ਨਹੀਂ ਚੱਕਣੀ। ਅੱਜ ਇਹ ਜਿਹੜਾ ਅੰਦੋਲਨ ਕੁਚਲਣ ਦੀ ਤਿਆਰੀ ਹੋ ਰਹੀ, ਜੇ ਅੱਜ ਇਹ ਅੰਦੋਲਨ ਨਾ ਕਾਮਯਾਬ ਹੋਇਆ ਤੇ ਆਪਣਾ ਨਸਲਾਂ ਤੇ ਫਸਲਾਂ ਦੋਵੇਂ ਬਰਬਾਦ ਨੇ। ਇਹਦੇ ਜ਼ਿੰਮੇਵਾਰ ਫਿਰ ਤੁਸੀਂ ਹੋਵੋਗੇ ਭਲਕੇ। ਅਸੀਂ ਘਰਾਂ ਚੋਂ ਨਿਕਲ ਪਏ ਆਂ, ਪਰ ਆਹ ਵੇਖੋ ਸਰਕਾਰ ਦਾ ਜ਼ੁਲਮ, ਭਗਵੰਤ ਮਾਨ ਦੀ ਸਰਕਾਰ, ਜਿਹੜਾ ਭਗਵੰਤ ਮਾਨ ਦੀ ਵੀਡੀਓ ਵਾਇਰਲ ਹੋ ਰਹੀ ਬੁੱਢੇ ਨਾਲੇ ਦੀ। ਆਹ ਕਿਸੇ ਕੋਲ AK-47 ਹੈਗੀ ਤੇ ਵਿਖਾ ਖਾਂ। ਆਹ ਝੰਡੇ ਹੈਗੇ ਨੇ ਇੱਕ, ਆਹ ਝੰਡਿਆਂ ਤੋਂ ਡਰ ਗਏ ਨੇ।
ਸਵੇਰੇ 4 ਵਜੇ ਦੇ ਘਰੇ ਆ ਕੇ ਬੈਠੇ ਐ ਐਸਐਸਓ ਸਮੇਤ, ਤੇ ਇੱਥੇ ਚਿੱਟਾ ਵਿਕੀ ਜਾਂਦਾ ਹੈ, ਚੋਰੀਆਂ ਹੋਈ ਜਾਂਦੀਆਂ, ਉਹ ਫੜੀਆਂ ਨਹੀਂ ਜਾਂਦੀਆਂ। ਇੱਕ ਫਰੂਟ ਵਾਲੇ ਨਾਲ ਲੜਾਈ ਹੋ ਗਈ, ਉਹਦੇ ਤੇ ਐਨਡੀਪੀਐਸ ਐਕਟ ਦਾ ਪਰਚਾ ਕਰਤਾ ਇਹਨਾਂ ਤੇ। ਹਾਲਾਤ ਵੇਖ ਲਓ। ਤੇ ਕਿਸਾਨ ਜਿਹੜੇ ਸਾਰੇ ਪੰਜਾਬ ਨੂੰ ਗੰਦੇ ਪਾਣੀ ਤੋਂ ਬਚਾਉਣ ਲਈ ਆਏ ਆ, ਤੇ ਉਹਨਾਂ ਨੂੰ ਵੇਖੋ ਤੁਸੀਂ, ਇਹਨਾਂ ਨੇ ਡਿਟੇਨ ਕਰਨ ਲਈ ਪੁਲਿਸ ਦੀਆਂ ਏਜੰਸੀਆਂ ਵੇਖੋ।
ਜਿੰਨੇ ਭਰਾ ਦੇਖ ਰਹੇ ਨੇ, ਵੱਧ ਤੋਂ ਵੱਧ ਇਲਾਕੇ 'ਚ ਮੈਸੇਜ ਜਾਵੇ, ਲੋਕਾਂ 'ਚ ਜਾਵੇ, ਪੰਜਾਬ 'ਚ ਜਾਵੇ। ਅਬੋਹਰ ਵਾਲੇ ਦਬੇ ਨਹੀਂ, ਅਬੋਹਰ ਵਾਲੇ ਘਰਾਂ 'ਚੋਂ ਨਿਕਲ ਪਏ ਸੀ, ਪਰ ਸਾਨੂੰ ਆਹ ਸਰਕਾਰ ਨੇ, ਅੱਗੋਂ ਸਰਕਾਰ ਦੀ ਜਿਹੜੀ ਪੁਲਿਸ ਨੇ ਰੋਕ ਲਿਆ। ਇਹ ਅੱਜ ਇੰਡਸਟਰੀ ਵਾਲਿਆਂ ਦੇ ਹੱਕ ਵਿੱਚ ਖੜ ਗਈ ਭਗਵੰਤ ਮਾਨ ਦੀ ਸਰਕਾਰ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਮੇਰੀ ਹੱਥ ਜੋੜ ਕੇ ਅਪੀਲ ਹੈ ਤੁਹਾਨੂੰ, ਕੀ ਪੁਲਿਸ ਦਾ ਕੰਮ ਆ?
ਅਸੀਂ ਆਪਦੇ ਹੱਕ ਲੈਣ ਚੱਲੇ ਆਂ, ਜ਼ਹਿਰ ਨਹੀਂ ਪੀਣ ਦੇਵਾਂਗੇ ਇਲਾਕੇ ਨੂੰ, ਮਰਨਾ ਮਨਜ਼ੂਰ ਹੈ।
ਜਿੰਨੇ ਭਰਾ ਦੇਖਦੇ ਪਏ ਨੇ, ਵੱਧ ਤੋਂ ਵੱਧ ਵੀਡੀਓ ਗਰੁੱਪਾਂ ਵਿੱਚ ਹਰ ਥਾਂ ਸ਼ੇਅਰ ਕਰੋ, ਤਾਂ ਜੋ ਪੂਰੇ ਪੰਜਾਬ 'ਚ ਮੈਸੇਜ ਜਾਵੇ ਵੀ ਅਬੋਹਰੋਂ ਸੰਗਤਾਂ ਟੁਰ ਪਈਆਂ ਸੀ, ਪਰ ਆਹ ਦੇਖ ਲਓ ਅੱਗੋਂ।
ਹਾਲਾਤ ਵੇਖ ਲਓ ਤੁਸੀਂ। ਅਬੋਹਰ ਆ ਪੰਪ ਕਿਹੜਾ, ਨਾਗਪਾਲ, ਗੁਰੂ ਕਿਰਪਾ ਪੰਪ ਦੇ ਅੱਗੇ ਇੱਕ ਬੱਸ ਰੋਕ ਲਈ ਹੈ ਤੇ ਸੜਕ ਵੀ ਜਾਮ ਕਰਾਤੀ ਇਹਨਾਂ ਨੇ। ਵੇਖ ਲਓ, ਆਸੇ ਪਾਸੇ ਗੱਡੀਆਂ ਲੱਗ ਗਈਆਂ ਪੁਲਿਸ ਦੀਆਂ।
ਪੁਲਿਸ ਐਸ ਕੰਮ ਲਈ ਬਣੀ ਹੈ ਕਿ ਪੁਲਿਸ ਬਣੀ ਹੈ ਚੋਰਾਂ ਨੂੰ ਰੋਕਣ ਲਈ, ਨਸ਼ਾ ਰੋਕਣ ਲਈ। ਨਸ਼ਾ ਇਹਨਾਂ ਕੋਲ ਰੁਕ ਨਹੀਂ ਰਿਹਾ ਤੇ ਹਾਲਾਤ ਵੇਖੋ ਤੁਸੀਂ।
ਜਾਗ ਜਾਓ ਭਰਾਓ।
ਇਹ ਕੋਈ ਉਗਰਵਾਦੀ ਹੈ ਜਿਨ੍ਹਾਂ ਨੂੰ ਤੁਸੀਂ ਰੋਕ ਰਹੇ ਹੋ ਇੰਨੇ ਪੁਲਿਸ ਲਾ ਕੇ? ਸ਼ਰਮ ਆਣੀ ਚਾਹੀਦੀ ਹੈ ਪੰਜਾਬ ਸਰਕਾਰ ਨੂੰ, ਜਿਹੜਾ ਕਹਿੰਦਾ ਸੀ ਮੈਂ ਆਮ ਆਦਮੀ ਦੀ ਸੁਣੂੰਗਾ, ਆਮ ਆਦਮੀ ਦੇ ਮਸਲੇ ਹੱਲ ਕਰੂੰਗਾ, ਆਹ ਹਾਲਾਤ ਬਣਾ ਦੇ। ਦੇਖੋ ਪੁਲਿਸ ਨੂੰ ਕੀ ਕਰੇ? ਪੁਲਿਸ ਨੂੰ ਉੱਤੋਂ ਡੰਡਾ, ਡੀਐਸਪੀ ਦਾ, ਡੀਐਸਪੀ ਨੂੰ ਐਸਐਸਪੀ ਦਾ ਡੰਡਾ, ਐਸਐਸਪੀ ਨੂੰ ਡੀਜੀਪੀ ਦਾ ਡੰਡਾ। ਇਹ ਕੀ ਕਰਨ ਵਿਚਾਰੇ? ਇਹ ਕੀ ਸਵੇਰੇ ਚੋਰੀ ਰੋਕੀ, ਕੋਈ ਹਾਲਾਤ ਹੋ ਗਈ ਤਾਂ ਇਹ ਕਿੱਥੋਂ ਰੋਕ ਲੈਣਗੇ?
ਦੀਪ ਸਿੱਧੂ ਸਹੀ ਕਹਿੰਦਾ ਸੀ ਬਈ, ਓਏ ਰੰਗੇ ਦੇ ਵਾਰਸਾ, ਇਹਨੇ ਬੇਅੰਤ ਸਿੰਘ ਬੁੱਚੜ ਤੋਂ ਵੀ ਭੈੜੇ ਕੰਮ ਕਰਨੇ ਆ।
ਨਹੀਂ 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 ਨਹੀਂ, ਇਹਨਾਂ ਦੇ ਪੁਲਿਸ ਵਾਲਿਆਂ ਦੇ ਘਰ ਲਾਦਾਂ ਨਹੀਂ ਹੈਗੀਆਂ, ਉਹ ਪਾਣੀ ਨਹੀਂ ਪੀਂਦੀਆਂ, ਇਹਨਾਂ ਦਾ ਪਰਿਵਾਰ ਨਹੀਂ ਹੈਗਾ, ਇਹਨਾਂ ਦੀਆਂ ਜ਼ਮੀਰਾਂ ਨਹੀਂ ਜਾਗਦੀਆਂ? ਕੀ ਹੋ ਜਾਂਦਾ? ਇਹਨਾਂ ਦਾ ਰੋਕਣਾ ਫਰਜ਼ ਨਹੀਂ ਬਣਦਾ ਜਿਵੇਂ ਇਹਨਾਂ ਰੋਕਿਆ।
ਸਵੇਰ ਦੀ ਕਦੇ ਨਾਗਪਾਲ ਦੇ ਬੱਸ ਵਾਲੇ ਡਿਪੂ ਤੇ ਕਹਿ, ਕਦੀ ਉੱਥੇ ਕਹਿ ਵੀ ਬੱਸ ਰੋਕਣੀ ਹੈ, ਕਿੱਥੇ ਹੈ? ਤੇ ਸਾਰੇ ਆ ਗਏ ਅਬੋਹਰ ਦੇ ਵਿੱਚ। ਦੱਸੋ ਕੀ ਕਰ ਰਹੀ ਸੀਆਈਡੀ ਇਹਨਾਂ ਦੀ? ਰੋਕ ਲਿਆ ਫਿਰ।
ਜਿੰਨੇ ਵੀ ਭਰਾ ਦੇਖਦੇ ਪਏ ਨੇ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਸ ਟਾਈਮ ਤੁਹਾਨੂੰ ਅਬੋਹਰ ਤੋਂ ਹਾਲਾਤ ਦਿਖਾ ਰਹੇ ਹਾਂ। ਸਾਨੂੰ ਇਹਨਾਂ ਨੇ ਰੋਕਿਆ ਹੋਇਆ, ਚਾਰ ਚਫੇਰੇ ਨਾਲ ਸਾਨੂੰ ਘੇਰਾ ਪਾ ਲਿਆ ਗੱਡੀਆਂ ਦਾ।
ਦੇਖ ਲਓ ਭਰਾਓ, ਬੁੱਢੇ ਨਾਲੇ ਨੂੰ ਜ਼ਹਿਰੀਲੇ ਪਾਣੀ ਨੂੰ ਰੋਕਣ ਲਈ ਚੱਲੇ ਸੀ।
ਇਹ ਜਿਹੜਾ ਭਗਵੰਤ ਮਾਨ ਹੈ, ਇਹ ਜਿਹੜਾ
ਦੇਖ ਲਓ ਇਹਨਾਂ ਦੇ ਹਾਲਾਤ ਵੇਖੋ। ਇਸ ਹਿਸਾਬ ਨਾਲ ਤਾਂ ਆਪਣਾ ਪੂਰਾ ਏਰੀਆ ਖਤਮ ਕਰ ਦੇਣਾ ਆਪਣਾ ਇਹਨਾਂ ਨੇ, ਤੇ ਆਪਣੀ ਆਉਣ ਵਾਲੀ ਨਸਲ ਵੀ ਨਹੀਂ ਬਚਣੀ। ਫਸਲਾਂ ਤਾਂ ਤਬਾਹ ਹੋ ਹੀ ਗਈਆਂ ਆਪਣੀਆਂ, ਤੇ ਅੱਗੇ ਅੱਗੇ ਦਾ ਸਿਸਟਮ ਕੀ ਬਣੂਗਾ? ਅਜੇ ਸੰਭਲ ਜਾਓ, ਘਰਾਂ ਤੋਂ ਬਾਹਰ ਨਿਕਲੋ ਭਰਾਓ। ਇਹ ਬਹੁਤ ਵੱਡੀ ਲੜਾਈ ਹੈ ਕਾਲੇ ਪਾਣੀਆਂ ਦੀ, ਆਪਣੀ ਪੀੜ੍ਹੀਆਂ ਖਤਮ ਹੋ ਰਹੀ ਹੈ। ਜਾਗੋ, ਘਰਾਂ ਤੋਂ ਬਾਹਰ ਨਿਕਲੋ ਤੇ ਸਾਰੇ ਪਹੁੰਚੋ, ਸਾਥ ਦਿਓ ਇਲਾਕੇ ਦਾ, ਆਪਣੇ ਪੂਰੇ ਏਰੀਏ ਦਾ। ਰਾਜਸਥਾਨ ਵਾਲੇ ਨੂੰ ਭਰਾਵਾਂ ਨੂੰ ਵੀ ਅਪੀਲ ਕਰਾਂਗਾ, ਵੱਡੀ ਗਿਣਤੀ ਵਿੱਚ ਬਾਹਰ ਨਿਕਲੋ ਸਾਰੇ, ਨਹੀਂ ਤਾਂ ਆਪਾਂ ਨੂੰ ਮਾਰ ਦੇਣਾ ਇਹਨਾਂ ਸਰਕਾਰਾਂ ਨੇ।
ਜਿੰਨੇ ਵੀ ਭਰਾ ਨੇ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ। ਇਸ ਟਾਈਮ ਅਸੀਂ ਘਰਾਂ ਚੋਂ ਨਿਕਲ ਪਏ ਸੀ, ਜਾ ਰਹੇ ਹਾਂ, ਪਰ ਅਫਸੋਸ ਜਿਹੜੀ ਤਾਨਾਸ਼ਾਹ ਸਰਕਾਰ ਬਣ ਚੁੱਕੀ, ਜਿਹੜਾ ਭਗਵੰਤ ਮਾਨ ਪੂਰੀ ਤਰ੍ਹਾਂ ਦਿੱਲੀ ਆਪਦੇ ਆਕਾਵਾਂ ਅੱਗੇ ਝੁਕ ਗਿਆ, ਤੇ ਅੱਜ ਉਸ ਦਾ ਸਿੱਟਾ ਇਹ ਪੰਜਾਬ ਦਾ ਨਹੀਂ ਬਣਿਆ ਯਾਰੋ, ਇਹ ਅੱਜ ਫੈਕਟਰੀ ਵਾਲਿਆਂ ਦਾ ਬਣ ਗਿਆ। ਆਹ ਪੁਲਿਸ ਜਿਹੜੀ ਕਾਨੂੰਨ ਵਿਵਸਥਾ ਸੁਧਾਰਨ ਲਈ ਚਾਹੀਦੀ ਹੈ, ਅੱਜ ਸਾਡੇ ਅੱਗੇ ਖੜ ਗਈ। ਪਹਿਲੀ ਗੱਲ, ਕਿਸੇ ਦਾ ਕੋਈ ਰਸਤਾ ਹੀ ਨਹੀਂ ਰੋਕ ਸਕਦਾ, ਤੇ ਇਹਨਾਂ ਨੂੰ ਸਿਰਫ ਇਹਨਾਂ ਰਸਤਾ ਇਸ ਕਰਕੇ ਰੋਕਿਆ ਵੀ ਇਹਨਾਂ ਕੋਲ ਇਹ ਸਰਕਾਰੀ ਨੇ ਤੇ ਇਹਨਾਂ ਕੋਲ ਸਰਕਾਰੀ ਗੱਡੀ ਨਹੀਂ, ਤੇ ਜੇ ਕੋਈ ਹੋਰ ਰੋਕਦਾ ਤੇ ਹੁਣ ਨੂੰ ਕਾਰਵਾਈ ਹੋ ਜਾਣੀ ਸੀ। ਤੇ ਇਹਨਾਂ ਸਾਨੂੰ ਚਾਰ ਚੁਫੇਰੋਂ ਘੇਰਾ ਪਾ ਲਿਆ ਅਬੋਹਰ 'ਚ ਹੀ।
ਜ਼ਹਿਰ ਦਾ ਟੀਕਾ ਲਾ ਕੇ ਮਾਰ ਦਿਓ ਸਾਨੂੰ ਪੰਜਾਬ ਵਾਲਿਆਂ ਨੂੰ, ਜਿਹੜੇ ਇਹ ਫਾਜ਼ਿਲਕਾ ਜ਼ਿਲ੍ਹੇ ਵਾਲੇ ਬੈਠੇ। ਬਾਗ ਸਾਡੇ ਤਬਾਹ ਹੋ ਗਏ, ਬੱਚੇ ਸਾਡੇ ਕੈਂਸਰ ਨਾਲ ਮਰ ਰਹੇ ਆ। ਪਿੰਡਾਂ 'ਚ ਜਾ ਕੇ ਵੇਖੀਏ ਤਾਂ ਉਹਨਾਂ ਨੇ ਕਿਹਾ ਵੀ ਕੀ ਹੋਇਆ, ਜਿਹੜੀ ਮੌਤ ਹੁੰਦੀ ਕੈਂਸਰ ਨਾਲ ਹੁੰਦੀ ਏ। ਤੇ ਉਹਨਾਂ ਨੇ ਕਿਹਾ ਵੀ ਤੁਹਾਡੇ ਕੋਲ ਟੀਮ ਭੇਜਦੇ ਆ ਅਸੀਂ, ਅੰਕੜੇ ਕਰੂਗੀ। ਕਹਿੰਦੇ ਭਰਾਵਾ ਹੱਥ ਜੋੜੇ, ਸਤਿ ਸ੍ਰੀ ਅਕਾਲ ਤੁਹਾਨੂੰ। ਇਹ ਜਿਹੜੀ ਸਾਡੇ ਜਵਾਕਾਂ ਦੇ ਵਿਆਹ ਨਹੀਂ ਹੋਣੇ ਜੇ ਲੋਕਾਂ ਨੂੰ ਪਤਾ ਲੱਗ ਗਿਆ ਇੱਥੇ ਕੈਂਸਰ ਹੁੰਦਾ ਹੈ। ਆਹ ਹਾਲਾਤ ਵੇਖ ਲਓ, ਸਾਰੇ ਪਾਸੇ ਪੁਲਿਸ ਲਾ ਦਿੱਤੀ ਗਈ ਹੈ। ਅਬੋਹਰ ਦੇ ਆ ਜਿਹੜਾ ਗੁਰੂ ਕਿਰਪਾ ਪੰਪ ਦੇ ਕੋਲ ਟਰੱਕ ਯੂਨੀਅਨ ਦੇ ਸਾਹਮਣੇ ਸਾਨੂੰ ਇਹਨਾਂ ਨੇ ਰੋਕ ਲਿਆ। ਹਾਲਾਤ ਵੇਖੋ ਤੁਸੀਂ, 4 ਵਜੇ ਦਾ ਘਰੇ ਡਿਟੇਨ ਕਰੀ ਬੈਠੇ ਸੀ ਤੇ ਇਹ ਯੂਨੀਅਨ ਵਾਲੇ ਭਰਾ ਮੈਨੂੰ ਜਾ ਕੇ ਉੱਥੋਂ ਛੁਡਾ ਕੇ ਲਿਆਏ ਆ ਤੇ ਹੁਣ ਇੱਥੇ ਆ ਕੇ ਇਹਨਾਂ ਸਾਰਿਆਂ ਨੇ ਸਾਨੂੰ ਰੋਕ ਲਿਆ। ਜਾਣਾ ਕੀ ਸੀ, ਬੁੱਢੇ ਨਾਲੇ ਦੇ ਬੰਨ੍ਹ ਲਾਉਣ ਦਾ ਪ੍ਰੋਗਰਾਮ ਸੀ ਵੀ ਉਹ ਗੰਦਾ ਪਾਣੀ ਆਣਾ, ਸਰਕਾਰ ਨੂੰ ਸੁਨੇਹਾ ਦੇਣਾ ਸੀ ਵੀ ਸਰਕਾਰੇ ਜਾਗ, ਵੀ ਜਿਹੜਾ ਪਾਣੀ ਸਾਨੂੰ ਸਾਫ਼ ਦਿਓ, ਹੋਰ ਕੁਛ ਨਹੀਂ ਦਾ ਸੀਗਾ ਕੋਈ। ਅਸੀਂ ਜੰਗ ਲੜਨ ਜਾਂ ਕਿਸੇ ਨੂੰ ਮਾਰਨ ਨਹੀਂ ਚੱਲੇ ਸੀਗੇ। ਇਹ ਹਾਲਾਤ ਵੇਖ ਲਓ ਇਹਨਾਂ ਦੇ। ਜੇ ਆਹ ਹਾਲਾਤ ਨੇ ਸ਼ਹਿਰ ਵਾਸੀਓ, ਤੁਸੀਂ ਵੀ ਉਹੀ ਪਾਣੀ ਪੀਂਦੇ ਹੋ, ਕੈਂਸਰ ਨਾਲ ਰੋਜ਼ ਮੌਤਾਂ ਹੋ ਰਹੀਆਂ। ਜਾਗ ਜੋ ਮੇਰੇ ਭਰਾਵੋ, ਜਾਗ ਜੋ। ਆਹ ਹਾਲਾਤ ਵੇਖ ਲਓ, ਪੁਲਿਸ ਸਾਰੇ ਪਾਸੇ ਪੁਲਿਸ ਲਾ ਦਿੱਤੀ ਗਈ ਇਹਨਾਂ ਨੇ। ਹਾਲਾਤ ਵੇਖੋ।
ਤੁਸੀਂ ਚੁੱਪ ਕਰਕੇ ਸ਼ਾਂਤਮਈ ਬਹਿ ਜਾਓ, ਗੱਡੀ ਲਾਓਗੇ ਆਪਣੀ ਵੀ ਬੱਸ।
ਹਾਂ,
ਵੱਧ ਤੋਂ ਵੱਧ ਸਾਥੀ ਵੀਡੀਓ ਨੂੰ ਸ਼ੇਅਰ ਕਰ ਦੇਣ, ਵੱਧ ਤੋਂ ਵੱਧ, ਵੱਧ ਤੋਂ ਵੱਧ ਸਾਥੀ ਵੀਡੀਓ ਨੂੰ ਸ਼ੇਅਰ ਕਰ ਦੇਣ ਜੇ ਘਰ ਘਰ ਮੈਸੇਜ ਪਹੁੰਚ ਸਕੇ।
10 ਦਿਨ ਹੋ ਗਏ ਪੇਟ ਪੇਟ
ਗੁਰੂ ਕਿਰਪਾ ਪੰਪ ਕੋਲ ਆਇਓ ਜਿਨ੍ਹਾਂ ਵੀਰਾਂ ਨੇ ਮੈਚ ਹੋਣਾ ਹੈ, ਜਿਹੜੇ ਕੈਂਸਰ ਨਾਲ ਨਹੀਂ ਮਰਨਾ ਚਾਹੁੰਦੇ। ਮਲੋਟ ਰੋਡ ਚੌਂਕ ਤੇ ਗੁਰੂ ਕਿਰਪਾ ਦੇ ਜਿਹੜੇ ਜਾਗਦੀ ਜ਼ਮੀਰਾਂ ਵਾਲੇ ਨੇ, ਉੱਥੇ ਆਜੋ। ਉੱਥੇ ਸਾਨੂੰ ਇਹ ਆਪਣੇ ਚਾਰੇ ਪਾਸੇ ਗੱਡੀਆਂ ਲਾ ਕੇ ਫੜੀ ਖੜੇ ਆ। ਧੰਨਵਾਦ।
ਹਾਂ, ਆਪਾਂ ਮੱਥਾ ਲੋੜ ਹੀ ਨਹੀਂ। ਗੱਡੀ ਬੰਦ ਕਰ ਦਿਓ।
ਗੱਡੀ ਬੰਦ ਕਰ।
ਵੱਧ ਤੋਂ ਵੱਧ ਸਾਥੀ ਵੀਡੀਓ ਸ਼ੇਅਰ ਕਰ ਦਿਓ। ਦੁਬਾਰਾ ਕੀ ਗੱਲ ਹੁੰਦੀ ਹੈ, ਤੁਹਾਨੂੰ ਫਿਰ ਅਸੀਂ ਲਾਈਵ ਚਲਾਵਾਂਗੇ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਭਰਾ ਮੇਰਿਓ, ਤਾਂ ਜੋ ਪੂਰੇ ਪੰਜਾਬ 'ਚ ਮੈਸੇਜ ਜਾਵੇ ਵੀ ਅੱਜ ਭਗਵੰਤ ਮਾਨ ਕਿਸ ਕਦਰ ਗਿਰ ਚੁੱਕਿਆ ਹੈ। ਆਪਦੇ ਹੱਕਾਂ ਲਈ ਲੋਕਾਂ ਨੂੰ ਘਰਾਂ ਚੋਂ ਨਹੀਂ ਨਿਕਲਣ ਦੇ ਰਿਹਾ। ਇਹਦੀ ਪੁਲਿਸ ਜਿਹੜੀ ਅੱਜ ਪੂਰੀ ਤਰ੍ਹਾਂ ਤਾਨਾਸ਼ਾਹੀ ਤੇ ਉਤਰ ਆਈ ਏ, ਸੜਕਾਂ ਤੇ ਸ਼ਰੇਆਮ ਰੋਕ ਰਹੀ। ਧੰਨਵਾਦ।